ਸਿਆਣੇ ਵਿਦਵਾਨ ਕਿਹਾ ਕਰਦੇ, ਜੇ ਮਾਂ ਚਾਹਵੇ ਨਾ ਪੁੱਤ ਨੂੰ ਸਾਧ ਬਣਾ ਦੇ, ਮਾਂ ਚਾਹਵੇ ਪੁੱਤ ਨੂੰ ਸੰਤ ਬਣਾ ਦੇ, ਮਾਂ ਚਾਹਵੇ ਸੂਰਮਾ ਬਣਾ ਦੇ ਤੇ ਮਾਂ ਚਾਹੇ ਬੱਚੇ ਨੂੰ ਖੂਨੀ ਬਣਾ ਦੇ। ਪਹਿਲੀ ਮਾਸਟਰ ਬੱਚੇ ਦੀ ਮਾਂ ਹੈ। ਬਾਬਾ ਫਰੀਦ ਜੀ ਦੀ ਮਾਂ ਸੀ ਨਾ। ਵੇ ਪੁੱਤ ਫਰੀਦਾ, ਸਾਰੀ ਦਿਹਾੜੀ ਬੱਚਿਆਂ 'ਚ ਖੇਡਦਾ ਰਹਿਣਾ, ਕਿਤੇ ਨਮਾਜ਼ ਪੜ੍ਹ ਲਿਆ ਕਰ ਇੱਕ ਟਾਈਮ। ਮੁਸਲਮਾਨਾਂ ਨੂੰ ਤੇ ਪੰਜ ਪੰਜ ਵਾਰਾਂ ਹੁਕਮ ਆ ਨਮਾਜ਼ ਪੜ੍ਹਨ ਦਾ, ਤੇ ਤੂੰ ਪੁੱਤ ਇੱਕ ਵਾਰ ਹੀ ਪੜ੍ਹ ਲਿਆ ਕਰ। ਮਾਤਾ, ਅੱਲਾ ਕੋਈ ਦਿੰਦਾ ਵੀ ਆ? ਪੁੱਤਰਾ, ਅੱਲਾ ਸ਼ੱਕਰ ਦਿੰਦਾ, ਅੱਲਾ ਖਜੂਰਾਂ ਦਿੰਦਾ, ਅੱਲਾ ਦੁੱਧ ਦਿੰਦਾ। ਉਹਨੇ ਆਖਿਆ, ਮਾਂ ਫੇਰ ਤੇ ਮੈਂ ਜ਼ਰੂਰ ਨਮਾਜ਼ ਪੜੂੰਗਾ। ਮਾਂ ਦੇ ਆਖੇ ਲੱਗ ਕੇ ਫਰੀਦ ਨਮਾਜ਼ ਪੜ੍ਹਨ ਲੱਗ ਪਿਆ। ਤੇ ਜਦੋਂ ਨਮਾਜ਼ ਪੜ੍ਹਨੀ ਤੇ ਮਾਂ ਨੇ ਚੋਰੀ ਚੋਰੀ ਆਉਣਾ, ਉਹਦਾ ਮਸੱਲਾ ਚੁੱਕ ਕੇ ਤੇ ਸ਼ੱਕਰ ਦੀ ਪੁੜੀ ਥੱਲੇ ਰੱਖ ਦੇਣੀ। ਤੇ ਜਦੋਂ ਉਹਨੇ ਮਸੱਲਾ ਝਾੜਨਾ, ਥੱਲੇ ਸ਼ੱਕਰ ਦੀ ਪੁੜੀ ਨਿਕਲਣੀ ਤੇ ਫਰੀਦ ਨੇ ਛਕ ਕੇ ਬੜਾ ਖੁਸ਼ ਹੋਣਾ। ਬੰਦਗੀ ਕਰਦਾ ਰਿਹਾ, ਮਾਂ ਰੋਜ਼ ਸ਼ੱਕਰ ਰੱਖਦੀ ਰਹੀ। ਇੱਕ ਦਿਨ ਮਾਂ ਸ਼ੱਕਰ ਰੱਖਣੀ ਭੁੱਲ ਗਈ ਤੇ ਉਧਰੋਂ ਬਾਬੇ ਫਰੀਦ ਦਾ ਉੱਠਣ ਦਾ ਸਮਾਂ ਹੋ ਗਿਆ। ਮਾਂ ਦੀ ਅਰਦਾਸ ਬੜੀ ਤਕੜੀ ਹੁੰਦੀ ਆ ਤੇ ਮਾਂ ਨੇ ਸੋਚਿਆ ਵੀ ਜੇ ਮੈਂ ਰੱਖਦੀ ਨੂੰ ਮੈਨੂੰ ਵੇਖ ਲਿਆ, ਇਹਦਾ ਤੇ ਭਰੋਸਾ ਸਾਰਾ ਉੱਠ ਜਾਣਾ। ਮਾਂ ਦੀ ਅਰਦਾਸ ਬੜੀ ਤਕੜੀ ਹੁੰਦੀ ਆ। ਜਦੋਂ ਫਰੀਦ ਨੇ ਮਸੱਲਾ ਝਾੜਿਆ ਨਾ ਤੇ ਮਾਂ ਭੱਜੀ ਭੱਜੀ ਆਈ, ਆਂਦੀ, ਪੁੱਤ ਫਰੀਦਾ, ਅੱਜ ਅੱਲਾ ਨੂੰ ਛੇਤੀ ਬੜੀ ਸੀ ਤੇ ਉਹ ਜਾਂਦਾ ਜਾਂਦਾ ਸ਼ੱਕਰ ਦੀ ਪੁੜੀ ਮੈਨੂੰ ਫੜਾ ਗਿਆ ਸੀ ਵੀ ਮੇਰੇ ਭਗਤ ਨੂੰ ਦੇ ਦੀਂ। ਭਗਤ ਫਰੀਦ ਖਿੜ ਖੜਾ ਕੇ ਹੱਸਿਆ। ਉਹਨੇ ਆਖਿਆ, ਮਾਤਾ ਤੂੰ ਮੈਨੂੰ ਇਹ ਨਹੀਂ ਦੱਸਿਆ ਵੀ ਸ਼ੱਕਰ ਤੋਂ ਬਿਨਾਂ ਹੋਰ ਵੀ ਕੁਝ ਮਿੱਠਾ ਹੁੰਦਾ। ਬੜੀ ਪਿਆਰੀ ਪੰਕਤੀ ਆਉਂਦੀ ਹੈ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ।
ਸ਼ੱਕਰ ਮਾਖਿਓ ਸਭੇ ਵਸਤੂ ਹਾਏ।
ਮਾਤਾ, ਰੱਬ ਦੇ ਨਾਂ ਤੋਂ ਸਭ ਕੁਝ ਫਿੱਕਾ, ਹੁਣ ਮੇਰੇ ਅੰਦਰ ਹੀ ਸ਼ੱਕਰ ਬਣਨ ਲੱਗ ਪਈ ਆ, ਮੈਨੂੰ ਇਸ ਸ਼ੱਕਰ ਦੀ ਲੋੜ ਨਹੀਂ ਰਹੀ। ਸੋ ਸਾਨੂੰ ਸਾਰੀਆਂ ਮਾਵਾਂ ਨੂੰ ਅਵਲੀਨ ਫਰਜ਼ ਬਣਦਾ ਹੈ ਕਿ ਆਪਣੇ ਬੱਚਿਆਂ ਦੀ ਪਰਵਰਿਸ਼ ਕਰੀਏ। ਮਹਾਂਪੁਰਸ਼ ਦੱਸਿਆ ਕਰਦੇ, ਤੁਹਾਡੀ ਸਭ ਤੋਂ ਵੱਡੀ ਜਾਇਦਾਦ ਜਿਹੜੀ ਹੈ ਨਾ, ਉਹ ਤੁਹਾਡੀ ਔਲਾਦ ਹੈ। ਜੇ ਤੁਹਾਡੀ ਔਲਾਦ ਚੰਗੀ ਨਿਕਲ ਆਈ, ਤੇਰੇ ਪੰਜ ਕਿੱਲੇ ਜ਼ਮੀਨ ਦੇ ਉਹਨੇ ਪੰਜਾਹ ਬਣਾ ਦੇਣੇ ਆ। ਤੇ ਜੇ ਤੇਰੀ ਔਲਾਦ ਹੀ ਨਿਕੰਮੀ ਨਿਕਲ ਆਈ, ਤੇਰੀ ਸਾਰੀ ਉਹਨੇ ਕੀਤੀ ਕਤਰੀ ਉਜਾੜ ਕੇ ਰੱਖ ਦੇਣੀ ਆ। ਇਸ ਕਰਕੇ ਆਪਣੇ ਬੱਚਿਆਂ ਨੂੰ ਧਰਮੀ ਬਣਾਓ। ਪੰਦਰਾਂ ਮਿੰਟ ਭੈਣੋ ਆਪਣੇ ਬੱਚਿਆਂ ਨੂੰ ਰੋਜ਼ ਦਿਓ। ਜਦੋਂ ਇਹਨਾਂ ਦਾ ਇਸ਼ਨਾਨ ਕਰਾਉਂਦੀਆਂ ਜੇ, ਇਹਨਾਂ ਦੇ ਮੂੰਹ ਦੇ ਵਿੱਚੋਂ ਵਾਹਿਗੁਰੂ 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 ਦਾ ਸਿਮਰਨ ਕਰਾਓ। ਜਦੋਂ ਆਪਣੇ ਬੱਚਿਆਂ ਨੂੰ ਸਕੂਲੇ ਤੋਰਦੀਆਂ ਜੇ, ਇਹਨਾਂ ਨੂੰ ਦਸ ਗੁਰੂ ਸਾਹਿਬਾਨਾਂ ਦੇ ਨਾਂ ਚੇਤੇ ਕਰਾਓ, ਇਹਨਾਂ ਨੂੰ ਪੰਜਾਂ ਪਿਆਰਿਆਂ ਦੇ ਨਾਂ ਚੇਤੇ ਕਰਾਓ, ਇਹਨਾਂ ਨੂੰ ਚੌਹਾਂ ਸਾਹਿਬਜ਼ਾਦਿਆਂ ਦੇ ਨਾਂ ਤੋਂ ਜਾਣੂ ਕਰਾਓ ਤੇ ਦੱਸੋ, ਬੇਟਾ, ਤੈਨੂੰ ਚਮਕੌਰ ਦੀ ਗੜ੍ਹੀ ਤੋਂ ਕੀ ਸਿੱਖਿਆ ਲੈਣੀ ਚਾਹੀਦੀ ਆ? ਇਹ ਸਰਹੰਦ ਦੀਆਂ ਦੀਵਾਰਾਂ ਤੈਨੂੰ ਕੀ ਕਹਿ ਰਹੀਆਂ? ਤੂੰ ਪਿਆਰੇ ਅਨੰਦਪੁਰ ਸਾਹਿਬ ਤੋਂ ਕੀ ਸੇਧ ਲੈਣੀ ਆ? ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਪੰਜਾਂ ਬਾਣੀਆਂ ਦੇ ਨਿਤਨੇਮੀ ਬਣਾ ਦਿਓਗੇ, ਇਹ ਫਿਰ ਕਦੇ ਨਾਈਆਂ ਦੇ ਖੋਖਿਆਂ ਤੇ ਨਹੀਂ ਜਾਣਗੇ, ਇਹ ਕਦੇ ਤਮਾਕੂ ਨਹੀਂ ਚੱਬਣਗੇ, ਇਹ ਕਦੇ ਤਾਸ਼ਾਂ ਨਹੀਂ ਖੇਡਣਗੇ, ਇਹ ਕਦੇ ਠੇਕਿਆਂ ਤੇ ਨਹੀਂ ਖਲੋਣਗੇ। ਸੱਚੇ ਸਿੱਖ ਬਣ ਕੇ ਤੁਹਾਡੀ ਸੇਵਾ ਕਰਨਗੇ, ਸੇਵਾ। ਤੋ ਧਰਮੀ ਬੰਦਾ ਹੀ ਆਪਣੇ ਫਰਜ਼ਾਂ ਨੂੰ ਪਛਾਣ ਸਕਦਾ ਹੈ। ਆਪਣੇ ਬੱਚਿਆਂ ਨੂੰ ਧਰਮੀ ਬਣਾਓ। ਸਤਿਗੁਰੂ ਕਿਰਪਾ।